ਕੌਣ ਹਰਮਨ ਸਿੰਘ ਕਹਿੰਦਾ ਕਾਲ ਤੇ ਲਓ।
ਹਾਂ। ਚੱਲ ਤੂੰ ਪਿੱਛੋਂ ਪਿੱਛੋਂ ਕੱਟ ਲਈ, ਪਿੱਛੋਂ ਕੱਟ ਕੇ ਬਣਾ ਲਈ, 10 ਮਿੰਟਾਂ ਦੀ ਤਿਆਰ ਕਰ ਲੈ।
ਇਹਨਾਂ ਨੂੰ ਦੱਸ। ਚਲਾ ਕਰਾਂਗੇ।
ਹਾਂ।
ਮੈਂ ਗੱਲ ਕਰਦਾ।
ਪਿੱਛੇ ਕੋਈ ਖਾਸ ਨਹੀਂ ਹੈਗੀ ਇੰਨੀ। ਮੂਹਰੇ ਮੂਹਰੇ ਤਾਂ ਵਧੀਆ ਬਣੀ ਆ। ਪਿੰਡੋ ਜੀ ਕਿੱਥੋਂ ਹੈ? ਪਿੰਡੋ ਵੀਰੇ ਹਰਮਨ ਉੱਥੋਂ ਹੈਗਾ।
ਕਨਾਡਾ ਤੋਂ।
ਰਾਜਸਥਾਨ।
ਕਨਾਡਾ ਤੋਂ।
ਸ੍ਰੀ ਗੰਗਾ ਨਗਰ ਤੋਂ। ਵੀਡੀਓ ਲਾਈਕ ਕਰ ਦੇ ਵੀ ਹਰਮਨ। ਹਰਮਨ ਬਾਈ, ਰਾਤ ਨੂੰ ਅਸੀਂ ਡੇਲੀ 8:30 ਤੋਂ 11 ਵਜੇ ਤੱਕ ਲਾਈਵ ਲਾਉਣੇ, ਤੁਸੀਂ ਆ ਸਕਦੇ ਹੋ ਰਾਤ ਨੂੰ ਡੇਲੀ। ਵਿਆਹ ਹੋ ਗਿਆ ਪਿੰਡੋ ਜੀ? ਦੱਸ ਪਿੰਡੋ, ਤੇਰਾ ਵਿਆਹ ਹੋ ਗਿਆ?
ਹਾਂਜੀ, ਹੋ ਗਿਆ।
ਹੈ?
ਹੋ ਗਿਆ, ਹੋ ਗਿਆ, ਹੋ ਗਿਆ ਜੀ।
ਇਹ ਤਾਂ ਕਹਿੰਦਾ ਹੋ ਗਿਆ ਮੇਰਾ ਵਿਆਹ।
ਵਿਆਹ ਹੋ ਗਿਆ ਆਪਣਾ, ਦੋ ਜਵਾਕ ਹੈ।
ਝੂਠ ਮਾਰਦਾ, ਕੋਈ ਵਿਆਹ ਨਹੀਂ ਹੋਇਆ ਇਹਦਾ। ਵਿਆਹ ਹੋਇਆ ਨਹੀਂ ਬਈ ਇਹਦਾ। ਤੁਸੀਂ ਦੱਸੋ, ਤੁਹਾਡੇ ਬੱਚੇ ਕਿੰਨੇ ਆ ਬਈ ਹਰਮਨ? ਮੈਂ ਚੈਨਲ ਚੈੱਕ ਕਰ ਲਈ, ਮੈਂ ਕੁਛ ਤਾਂ ਸ਼ਾਰਟ ਵੀਡੀਓ ਡਿਲੀਟ ਕਰਤੀਆਂ ਸਾਰੀਆਂ ਜਿਹੜੀਆਂ ਮੈਨੂੰ ਐ ਲੱਗਦੀਆਂ ਫੇਕ ਨੇ, ਕੁਛ ਮੈਂ ਹੋਰ ਮਾਰ ਦੂੰਗਾ। ਇੱਕ ਮੇਰੇ ਵੱਡੀਆਂ ਵੀਡੀਓ ਚੈੱਕ ਕਰੀ ਜਿਹੜੀਆਂ ਮੈਂ ਐਡਿਟ ਕਰਕੇ ਪਾਈਆਂ ਨੇ। ਪਿੰਡੋਂ ਬਾਹਰ ਦੇਸ਼ ਲੱਗਦਾ ਮੈਨੂੰ। ਨਹੀਂ।
ਹਾਂਜੀ ਹਾਂਜੀ, ਬਾਹਰਲਾ ਦੇਸ਼ ਹੀ ਹੈ, ਕਨਾਡਾ ਹੈ।
ਵੈਸੇ ਲੱਗਦਾ ਤੁਹਾਨੂੰ ਬੱਦਲ ਦੇਖ ਕੇ, ਇਹ ਰਾਜਸਥਾਨ ਤੋਂ ਹੀ ਆ।
ਹਾਂ।
ਹਿੱਸੇ ਵਾਲਾ ਵੀਰ ਜੀ ਨੇ ਮੇਰਾ। ਅੱਛਾ, ਸਤਿ ਸ੍ਰੀ ਅਕਾਲ ਬੋਲਦੇ ਆ, ਠੀਕ ਆ। ਬਾਈ ਪਿੰਡ ਦਿਖਾਈ ਤੇਰਾ ਪਿੰਡੋ। ਪਿੰਡ ਦਿਖਾਈ ਪਿੰਡ ਤੇਰਾ ਜੀ।
ਪਿੰਡ ਵੇਖ ਲਓ ਲੈ।
ਬੈਕ ਕੈਮਰੇ ਨਾਲ ਦਿਖਾ ਦੇ ਸਾਰਾ। ਹੂੰ ਹੂੰ।
ਪਿੰਡ ਦਾ ਕੀ ਦੇਖੋ ਮਤਲਬ।
ਬਸ ਜਿੰਨਾ ਕੁ ਮਿਲਦਾ ਓਨਾ ਦਿਖਾ ਦੇ।
ਆ ਮੂਹਰੇ ਗੁਰਦੁਆਰਾ।
ਪਹਿਲਾਂ ਪਿੰਡ ਦਿਖਾ ਦੇ ਫਿਰ। ਮੈਂ ਆਉਂਗੀ ਪਿੰਡੋਂ। ਫਿਰ ਕਾਲ ਦਿਖਾ ਦੇ।
ਆਹ ਮੂਹਰੇ ਗੁਰਦੁਆਰਾ ਹੈ।
ਫਿਰ ਅੱਛਾ, ਗੁਰਦੁਆਰਾ ਵੀ ਇੱਥੇ।
ਸਾਹਮਣੇ ਹੀ ਹੈ।
ਦੇਖ ਹਰਮਨ ਬਾਈ, ਰਾਜਸਥਾਨ ਤੋਂ ਹੈ, ਸ੍ਰੀ ਗੰਗਾ ਨਗਰ ਤੋਂ।
ਤੇ ਆਹ ਪਿੰਡ ਹੈਗਾ।
ਕਿੱਡਾ ਕੁ ਪਿੰਡ ਆ ਤੁਹਾਡਾ ਇਹ? ਅੱਛਾ।
ਹੂੰ, ਹਰਿਆਲੀ ਤਾਂ ਬਹੁਤ ਤੁਹਾਡੇ ਨਾ ਇੱਥੇ, ਦਰਖਤ ਵਾਧੂ ਨੇ ਹੈਗੇ।
ਹਰਿਆਲੀ ਵਾਧੂ ਹੈ।
ਹੂੰ, ਬਾਕੀ ਘਰ ਵੀ ਵੱਡੇ ਨੇ ਮਤਲਬ ਸਾਰਿਆਂ ਦੇ ਹਨਾ।
ਹਾਂ, ਬਸ ਲਗਭਗ ਵਿਚਾਲੇ ਜੇ ਤਾਂ ਵੱਡੇ ਹੀ ਹੈਗੇ।
ਹਾਂ, ਛੋਟੇ ਛੋਟੇ ਘਰ ਜਿੰਨੇ ਹੈਗੇ, ਬਾਕੀ ਕੋਠੀ ਨੇ ਸਾਰੀਆਂ ਦੇ।
ਨਹੀਂ, ਐ ਤਾਂ ਹੈਗੇ ਆ, ਬਹੁਤ ਛੋਟੇ ਘਰ ਹੈਗੇ, ਪਰ ਆਹ ਬਾਹਰਲੇ ਪਾਸੇ ਆ ਪਿੰਡ ਦੇ।
ਅੱਛਾ।
ਹਾਂਜੀ।
ਇੱਥੇ ਤੁਸੀਂ ਸਾਰੇ ਸਿੱਖ ਹੀ ਰਹਿੰਦੇ ਹੋਗੇ?
ਇੱਥੇ ਆਪਣੇ ਤਾਂ ਲਗਭਗ ਇੱਥੇ ਸਿੱਖ ਹੀ ਹੈਗੇ।
ਸਿੱਖ ਕਿੰਨੇ ਕੁ ਨੇ, ਸੇਠ ਕਿੰਨੇ ਕੁ ਨੇ?
ਕਿਵੇਂ?
ਸਿੱਖ ਕਿੰਨੇ ਕੁ ਨੇ ਇੱਥੇ, ਸੇਠ ਕਿੰਨੇ ਨੇ?
ਨਹੀਂ, ਸੇਠ ਤਾਂ ਇੱਥੇ ਉਹ ਤਾਂ ਘਰ ਹੈਗੇ ਵੀ ਹੈ ਕਈ।
ਅੱਛਾ।
ਪਰ ਇੰਨੇ ਹੈ ਨਹੀਂ।
ਅੱਛਾ।
ਆਪਣੇ ਜਿਹੜਾ ਇੱਥੇ ਜਿਹੜਾ ਰਾਜਸਥਾਨ ਹੈ, ਉਹ ਤਾਂ ਹੈਗੇ ਆ ਹੋਰ ਹੀ ਜਾਤੀਆਂ ਹੈਗੀਆਂ ਤੇ ਆਪਣੇ ਗੰਗਾ ਨਗਰ ਚ ਹੈ ਨੀ।
ਹੂੰ। ਅੱਛਾ, ਗੰਗਾ ਨਗਰ ਚ ਮਤਲਬ ਸਿੱਖ, ਹਿੰਦੂ, ਮੁਸਲਮਾਨ ਹੋਣਗੇ ਨਾ।
ਨਹੀਂ, ਲਗਭਗ ਪੰਜਾਬੀ ਹੈਗੇ।
ਅੱਛਾ। ਫੇਰ ਤਾਂ ਪੰਜਾਬ ਸਰਕਾਰ ਨੂੰ ਕਹੀਏ ਵੀ ਗੰਗਾ ਨਗਰ ਪੰਜਾਬ ਚ ਮਿਲਾਓ।
ਮਿਲਾਉਣਾ ਚਾਹੀਦਾ ਹੈਗਾ।
ਹੂੰ।
ਮਿਲਾਉਣਾ ਚਾਹੀਦਾ।
ਹੋਰ ਵੀ ਮੰਗ ਰੱਖੋ ਵੀ ਗੰਗਾ ਨਗਰ ਨੂੰ ਇੱਧਰ ਰਲਾਓ।
ਹੋਰ ਆਪਣੇ ਇੱਥੇ ਲਗਭਗ ਪੰਜਾਬ ਵਾਂਗੂ ਹੀ ਆ, ਪੱਕੀਆਂ ਜ਼ਮੀਨਾਂ ਹੈਗੀਆਂ ਤੇ ਪਾਣੀ ਵੀ ਆਉਂਦਾ।
ਉਹ ਮੰਗਦੀ ਅੱਛਾ। ਉਹ ਤਾਂ ਮੰਗਦੇ ਵੀ ਨੇ ਪੰਜਾਬ ਵਾਲੇ ਵੀ ਜਿਹੜੇ ਪੰਜਾਬੀ ਬੋਲਦੇ।